ਮਿਰਚਾਂ ਦਾ ਅਚਾਰ, ਸਾਰੀਆਂ ਮਿਰਚਾਂ ਨੂੰ ਇਦਾਂ ਕੱਟ ਕੇ ਹੌਲੀ ਹੌਲੀ।
ਇਹਨਾਂ ਵਿੱਚ ਮਸਾਲਾ ਭਰ ਦਿਓ।
ਪਹਿਲਾਂ ਸਾਰੀਆਂ ਕੱਟ ਲਓ ਇਦਾਂ। ਇਦਾਂ ਸਾਰੀਆਂ ਮਿਰਚਾਂ ਕੱਟ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਚੀਰਾ ਪਾਤਾ। ਇਸ ਤੋਂ ਬਾਅਦ ਥੋੜ੍ਹੀ ਜਿਹੀ ਰਾਈ ਲੈਣੀ ਆ। ਰਾਈ ਕੁੰਡੇ ਦੇ ਵਿੱਚ ਕੁੱਟਣੀ ਹੈ ਰਾਈ। ਕਿੰਨੀ ਕੁੱਟਣੀ ਹੈ? ਥੋੜ੍ਹੀ ਥੋੜ੍ਹੀ ਕੁੰਡੇ ਦੇ ਵਿੱਚ ਕੁੱਟ ਕੇ ਐਦਾਂ ਬਸ ਕੁੰਡੇ ਦੇ ਵਿੱਚ ਕੁੱਟੋ ਚੰਗੀ ਤਰ੍ਹਾਂ। ਦੋਸਤੋ, ਇਹਦੇ ਵਿੱਚ ਕੀ ਪੈ ਗਿਆ ਸੀ? ਵਿੱਚ ਨਾਲ ਕੀ ਪੈ ਗਿਆ ਇਹਦੇ? ਮਾਸਰੀ।
ਕੀ ਮਾਸਰੀ?
ਇਹ ਨਾ ਸਾਡੇ ਪਿੰਡ ਬਾਣੀਏ ਨੇ, ਮਦਨ ਕੇ, ਮਦਨ ਬਾਣੀਏ ਕੇ, ਉਹਨਾਂ ਨੇ ਵਿੱਚ ਸਾਨੂੰ ਉਹ ਵੀ ਪਾਤੀ ਇਹਦੇ 'ਚ, ਮਾਸਰੀ ਪਾਤੀ ਲਾਲ, ਇਹਨਾਂ ਦੀ ਮਿਕਸ ਕਰੀ ਪਈ ਵਿੱਚ। ਇਹ ਤੋਂ ਬਾਅਦ ਹਲਦੀ ਦੇ ਪਾਤੇ 2 ਚਮਚੇ, ਡੇਢ ਡੇਢ ਚਮਚਾ ਹਲਦੀ ਦਾ, 2 ਚਮਚੇ, 3 ਚਮਚੇ ਨੂਣ ਦੇ। ਬਈ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ 'ਚ ਘੋਟਾ ਮਾਰ ਦਿਓ ਐਦਾਂ। ਐਦਾਂ ਘੋਟਾ ਮਾਰ ਕੇ ਬਸ। ਇਸ ਤੋਂ ਬਾਅਦ ਖਾਲੀ ਡੱਬਾ ਲਓ ਇੱਕ। ਇਹ 'ਚ ਪਹਿਲਾਂ ਵੀ ਸਾਡੀਆਂ ਮਿਰਚਾਂ ਪਾਈਆਂ ਹੋਈਆਂ ਸੀਗੀਆਂ ਤੇ ਹੁਣ ਆਹ ਕੱਲੀ ਕੱਲੀ ਮਿਰਚ ਨੂੰ ਐਵੇਂ ਭਰ ਦਿਓ ਬਸ। ਐਦਾਂ ਸਾਰਾ ਮਸਾਲਾ ਇਹਦੇ 'ਚ ਪਾ ਦਿਓ, ਕੱਲੀ ਕੱਲੀ ਮਿਰਚ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਐਦਾਂ ਪਾ ਕੇ ਉਹਨੂੰ ਪੀਪੀ ਦੇ ਵਿੱਚ ਪਾਈ ਚੱਲੋ। ਬਹੁਤ ਵਧੀਆ ਅਚਾਰ ਬਣਦਾ ਸੀ, ਪਹਿਲਾਂ ਪਾਇਆ ਸੀ। ਮੈਂ ਕਿਹਾ ਚੱਲ ਅੱਜ ਮੈਂ ਨਾ ਆਪਣੇ ਦੋਸਤਾਂ ਨਾਲ ਸਾਂਝਾ ਕਰਦਾ, ਇਸ ਕਰਕੇ ਇਹਦੀ ਵੀਡੀਓ ਬਣਾਉਣ ਲੱਗ ਗਏ ਸੀ ਅੱਜ। ਪਹਿਲਾਂ ਹੀ ਪਾਇਆ ਸੀ, ਬਹੁਤ ਟੇਸਟੀ, ਬਹੁਤ ਕਰਾਰਾ, ਐ ਖੱਟਾ ਮਿੱਠਾ ਜਿਹਾ ਵਧੀਆ ਬਣਦਾ। ਖਟਿਆਈ ਦੇ ਵਿੱਚ ਹੋ ਜਾਂਦਾ ਅਚਾਰ ਇਹਦੇ ਵਿੱਚ। ਬਾਅਦ ਵਿੱਚ ਪਾਉਣਾ ਜਿੱਦਾਂ ਅਸੀਂ ਆਹ ਕਰ ਰਹੇ, ਇੱਦਾਂ ਸਾਰਾ ਕੁਛ ਇੱਦਾਂ ਕਰੋ।
ਸਾਰੀਆਂ A to Z ਜਿੰਨੀਆਂ ਹੈਗੀਆਂ ਨੇ, ਸਾਰੀਆਂ ਮਿਰਚਾਂ A to Z ਸਾਰੀਆਂ ਭਰ ਕੇ ਪਾਉਣੀਆਂ ਨੇਗੀਆਂ ਆਪਾਂ ਨੇ।
ਤੂੰ ਵੀ ਬੋਲ ਮੰਮੀ।
ਆਹ ਲਓ, ਦੋਨੇ ਪਾਤੀਆਂ ਮਿਰਚਾਂ ਦੋਨਾਂ ਦੇ ਵਿੱਚ।
ਪਾ ਲਿੱਤਾ ਆ। ਉਸ ਤੋਂ ਬਾਅਦ
ਥੋੜ੍ਹੀਆਂ ਜਿਹੀਆਂ ਵੱਧ ਸੀਗੀਆਂ ਕਿਉਂਕਿ ਇਹਨਾਂ ਨੂੰ ਹਿਲਾਉਣਾ ਪੈਂਦਾ ਨਾ ਜਦੋਂ ਆਪਾਂ ਪਾਵਾਂਗੇ। ਇਹਦੇ 'ਚ ਪਾ ਦਿਓ ਜਿਹੜਾ ਰਹਿੰਦਾ ਖੂੰਹਦਾ ਮਸਾਲਾ ਜਾਂ ਉਹ ਇਹਦੇ ਵਿੱਚ ਪਾ ਦਿਓ। ਸਾਰਾ ਮਸਾਲਾ ਇਹਦੇ ਵਿੱਚ ਪਾ ਦਿਓ ਬਸ। ਚਲੋ, ਆਹ ਦੋ ਡੱਬੀਆਂ ਦੇ ਵਿੱਚ ਨਿਕਲ ਗਿਆ ਅਚਾਰ। ਸਾਰੇ ਅੱਧਾ ਕਿਲੋ ਮਿਰਚਾਂ ਨੇ ਇਹ, ਅੱਧਾ ਕਿਲੋ ਮਿਰਚਾਂ ਦਾ ਹੋਗਾ।
ਹੁਣ ਇਹ ਸਿਰਕਾ ਪਾਵਾਂਗੇ।
ਹੁਣ ਇਹਦੇ 'ਚ ਦੋਨਾਂ 'ਚ ਸਿਰਕਾ ਪਾ ਦਿਓ, ਚਿੱਟਾ ਸਿਰਕਾ ਹੁੰਦਾ ਜਿਹੜਾ ਆਹ। ਬਸ ਇੰਨਾ ਇੰਨਾ ਇਸ ਹਿਸਾਬ ਨਾਲ ਪਾ ਦਿਓ ਬਸ ਥੋੜ੍ਹਾ ਥੋੜ੍ਹਾ ਕਰਕੇ। ਸਿਰਕਾ ਪਾ ਕੇ ਥੋੜ੍ਹਾ ਥੋੜ੍ਹਾ ਬਸ ਚੰਗੀ ਤਰ੍ਹਾਂ। ਮੈਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਇੱਦਾਂ, ਜਿਵੇਂ ਇਹ ਹਿਲਾਉਂਦੇ ਆ ਇੱਦਾਂ ਚੰਗੀ ਤਰ੍ਹਾਂ ਹਿਲਾ ਕੇ ਪੂਰਾ, ਬਸ ਵੀ ਮਿਰਚਾਂ ਆਪਸ ਵਿੱਚ ਮਤਲਬ ਸਾਰਾ ਜਿਹੜਾ ਮਸਾਲਾ ਜਿਹਾ ਵਿੱਚ ਰਲ ਜੇ, ਮਿਕਸ ਹੋ ਜੇ ਐ ਚੰਗੀ ਤਰ੍ਹਾਂ, ਬਸ ਦੋਨਾਂ ਦੇ ਵਿੱਚ ਰਲਾ ਕੇ।
ਪਾ ਕੇ, ਹਲਦੀ ਪਾ ਕੇ, ਨੂਣ ਪਾ ਕੇ ਇਹਨੂੰ ਕਰ ਲਓ।
ਬਸ ਇੱਦਾਂ ਪਾ ਕੇ ਰੱਖ ਦਿਓ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖੋ, ਬਹੁਤ ਘੈਂਟ ਆ, ਟੇਸਟ ਬਹੁਤ ਘੈਂਟ ਹੁੰਦਾ ਇਹਨਾਂ ਦਾ, ਬਹੁਤ ਘੈਂਟ ਬਣਦੀਆਂ ਨੇਗੀਆਂ।